ਸਤਿ ਸ੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸੈਂਟਰ ਸਰਕਾਰ ਦੁਆਰਾ ਨਵਾਂ ਕਾਨੂੰਨ ਲੈ ਕੇ ਆਂਦਾ ਜਾ ਰਿਹਾ, ਜਿਸ ਦੇ ਕਰਕੇ ਕਿ ਟਰੱਕ ਡਰਾਈਵਰ ਵੀਰਾਂ ਦੇ ਵਿੱਚ ਤੇ ਹੋਰ ਡਰਾਈਵਰ ਭਾਈਚਾਰੇ ਦੇ ਵਿੱਚ ਕਾਫੀ ਜ਼ਿਆਦਾ ਰੋਸ ਹੈ। ਪੈਟਰੋਲ ਪੰਪ ਤੇ ਵੀ ਕਾਫੀ ਜ਼ਿਆਦਾ ਭਗਦੜ ਤੁਸੀਂ ਇਸ ਤੋਂ ਪਿਛਲੀਆਂ ਵੀਡੀਓ ਦੇ ਵਿੱਚ ਦੇਖੀ। ਤੇ ਇਸ ਸਮੇਂ ਮਾਛੀਵਾੜਾ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੇ ਟਰੱਕ ਯੂਨੀਅਨਸ ਜਿੰਨੀਆਂ ਵੀ ਯੂਨੀਅਨ ਨੇ ਉਹਨਾਂ ਵੱਲੋਂ ਇੱਕ ਸਾਂਝਾ ਉਪਰਾਲਾ ਕੀਤਾ ਜਾ ਰਿਹਾ, ਜੋ ਟਰੱਕ ਡਰਾਈਵਰ ਵੀਰ ਨੇ ਜਾਂ ਹੋਰ ਵਾਹਨਾਂ ਦੇ ਡਰਾਈਵਰ ਵੀਰ ਨੇ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਮਤਲਬ ਕਾਰਨ ਹੈ ਜੀ ਜਿਸ ਦੇ ਕਰਕੇ ਤੁਹਾਡੇ ਵੱਲੋਂ ਇਕੱਠ ਕੀਤਾ ਜਾ ਰਿਹਾ ਤੇ ਵਾਹਨਾਂ ਨੂੰ ਰੋਕਿਆ ਜਾ ਰਿਹਾ ਜੀ?
ਇਹ ਸਾਡੇ ਵੱਲੋਂ ਜਿਹੜੀ ਆਲ ਇੰਡੀਆ ਦੇ ਆਪਣੇ ਟਰੱਕ ਯੂਨੀਅਨ ਆ, ਜਿੰਨੇ ਵੀ ਆਪਣੇ ਬਾਡੀ ਵਾਲੀ ਗੱਡੀਆਂ, ਚਾਹੇ ਟਿੱਪਰ ਨੇ ਚਾਹੇ ਬੱਸਾਂ ਨੇ, ਸਾਰਿਆਂ ਵੱਲੋਂ ਸਾਡੇ ਵੱਲੋਂ ਧਰਨਾ ਇਸ ਚੀਜ਼ ਦਾ ਲਾਇਆ ਗਿਆ ਵੀ ਜਿਹੜੇ ਵੀ ਸੈਂਟਰ ਸਰਕਾਰ ਨੇ ਕਾਨੂੰਨ ਕੱਢੇ ਆ ਜੀ, ਮੋਦੀ ਸਰਕਾਰ ਨੇ, ਉਹਨਾਂ ਨੂੰ ਰੱਦ ਕਰਨ ਵਾਸਤੇ ਵੀ 3-7 ਸਾਲ ਦੀ ਸਜ਼ਾ, 10 ਲੱਖ ਰੁਪਏ ਜੁਰਮਾਨਾ ਜੀ ਡਰਾਈਵਰ ਦੇ ਉੱਪਰ ਲਾਇਆ ਗਿਆ ਵੀ ਜੇ ਕੋਈ ਐਕਸੀਡੈਂਟ ਹੁੰਦਾ ਜੀ, ਤੇ ਉਹਦੇ ਵਾਸਤੇ ਅਸੀਂ ਇਹ ਚੀਜ਼ ਦਾ ਧਰਨਾ ਲਾ ਰਹੇ ਹਾਂ ਜੀ। ਤੇ
ਠੀਕ, ਤੇ ਤੁਹਾਡੀ ਕੀ ਮੰਗ ਹੈ ਜੀ ਇਹਦੇ ਤੇ?
ਅਸੀਂ ਕਹਿੰਦੇ ਜੀ ਇਹ ਕਾਨੂੰਨ ਜਿਹੜੇ ਕਾਲੇ ਕਾਨੂੰਨ ਆ ਜੀ, ਇਹ ਸਾਡੇ ਥੋਪੇ ਗਏ ਨੇ ਨਜਾਇਜ਼ ਜੀ, ਜਿਹੜੇ ਨਹੀਂ ਬਣਦੇ ਕਿਸੇ ਹੱਕ ਦੇ ਵਿੱਚ ਵੀ, ਇਹਨਾਂ ਨੂੰ ਰੱਦ ਕੀਤਾ ਜਾਵੇ ਜੀ। ਸਾਡੀ ਇਹ ਮੰਗ ਆ ਸਰਕਾਰ ਤੋਂ ਜੀ।
ਤੇ ਕੁਝ ਕੁ ਲੋਕਾਂ ਦਾ ਕਹਿਣਾ ਜੀ ਵੀ ਇਹਦੇ ਨਾਲ ਭਲਾਈ ਆ ਲੋਕਾਂ ਦੀ, ਪਰ ਤੁਹਾਡਾ ਕੀ ਪੱਖ ਆ ਵੀ ਜਿਵੇਂ ਉਹ ਕਹਿੰਦੇ ਨੇ ਕਿਸੇ ਨੂੰ ਟੱਕਰ ਮਾਰ ਕੇ ਕੋਈ ਡਰਾਈਵਰ ਭੱਜ ਜਾਂਦਾ, ਫਿਰ ਚਾਹੇ ਕੋਈ ਵੀ ਡਰਾਈਵਰ ਹੋਵੇ ਤਾਂ ਉਹਦੇ ਤੇ ਇਹ ਕੇਸ ਲਾਗੂ ਹੋਵੇਗਾ। ਤੇ ਇੱਥੇ ਡਰਾਈਵਰ ਭਾਈਚਾਰੇ ਨਾਲ ਪਹਿਲਾਂ ਵੀ ਗੱਲਬਾਤ ਕੀਤੀ ਆ, ਉਹਨਾਂ ਦਾ ਕਹਿਣਾ ਜੀ ਸਾਡਾ ਮੌਕੇ ਤੋਂ ਜਾਣਾ ਇੱਕ ਮਜਬੂਰੀ ਹੁੰਦੀ ਹੈ, ਕਿਉਂਕਿ ਨਹੀਂ ਲੋਕਾਂ ਦਾ ਰੋਹ ਝੱਲਣਾ ਪੈਂਦਾ, ਕੁੱਟਮਾਰ ਹੋ ਕੇ ਕਿਸੇ ਦੀ ਮੌਤ ਵੀ ਹੋ ਸਕਦੀ ਹੈ ਉਹਦੇ ਨਾਲ।
ਬਿਲਕੁਲ ਜੀ, ਤੁਸੀਂ ਇਹ ਗੱਲ ਸਿਆਣੀ ਕਹੀ ਆ ਵੀ ਜਦੋਂ ਮੌਕੇ ਦੇ ਉੱਪਰ ਕੋਈ ਐਕਸੀਡੈਂਟ ਹੁੰਦਾ, ਅੱਜ ਕੱਲ੍ਹ ਤਾਂ ਆਪਣਾ ਹਾਲਾਤ ਇਹੋ ਜਿਹੇ ਬਣ ਗਏ ਆਪਣੇ ਇੰਡੀਆ ਦੇ, ਕੋਈ ਨੋਰਮਲ ਵੀ ਜੇ ਗੱਡੀ ਕਿਸੇ ਕਾਰ ਨਾਲ ਵੀ ਵੱਡੀ ਗੱਡੀ ਟੱਚ ਕਰ ਜਾਂਦੀ ਆ ਤੇ ਡਰਾਈਵਰ ਨੂੰ ਕੁੱਟ-ਕੁੱਟ ਉਹਦਾ ਬੁਰਾ ਹਾਲ ਕਰ ਦਿੰਦੇ ਆ ਜੀ। ਤੇ ਇੱਕ ਬੰਦਾ ਮਰਨ ਦੇ ਬਹੁਤ ਤਾਂ ਤੁਹਾਨੂੰ ਪਤਾ ਹੀ ਹੈ ਡਰਾਈਵਰ ਨੂੰ ਕਿੱਥੋਂ ਛੱਡਣਗੇ ਜੀ ਇਹ। ਇਸ ਕਰਕੇ ਡਰਾਈਵਰ ਨੂੰ ਮੌਕੇ ਤੇ ਆਪਦੀ ਜਾਨ ਬਚਾਉਣ ਖਾਤਰ ਹੀ ਜਾਣਾ ਪੈਂਦਾ, ਉਹ ਗੱਡੀ ਕੋਈ ਛੱਡ ਕੇ ਜਾਂ ਬੰਦੇ ਛੱਡ ਕੇ ਭੱਜਣ ਨਹੀਂ ਚਾਹੁੰਦਾ। ਜੇ ਪ੍ਰਸ਼ਾਸਨ ਸਾਡਾ ਸਾਥ ਦੇਵੇ, ਅਸੀਂ ਜੇ ਤੇ ਐਕਸੀਡੈਂਟ ਵੀ ਹੁੰਦਾ ਅਸੀਂ ਉਹ ਬੰਦੇ ਨੂੰ ਚੱਕ ਕੇ ਬਕਾਇਦਾ ਹਸਪੀਟਲ ਕਰਾਵਾਂਗੇ। ਤੇ ਪਹਿਲਾਂ ਵੀ ਐਕਸੀਡੈਂਟ ਹੁੰਦੇ ਆਏ ਨੇ, ਬੰਦੇ ਐਕਸੀਡੈਂਟ ਦੇ ਨਾਲ ਮਰ ਵੀ ਜਾਂਦੇ ਨੇ। ਜੋ ਕਾਨੂੰਨੀ ਕਾਰਵਾਈ ਹੁੰਦੀ ਆ ਉਹ ਹੋਣੀ ਚਾਹੀਦੀ ਆ, ਜਿਹੜੀ ਨਜਾਇਜ਼ ਥੋਪੀ ਜਾ ਰਹੀ ਆ ਇਹਦੇ ਵਾਸਤੇ ਮਾੜੀ ਆ। ਤੁਹਾਨੂੰ ਪਤਾ ਕਿ
ਬਾਬਾ ਜੀ, ਜੇ ਆਪਾਂ ਛੱਡ ਬੰਦੇ ਨੂੰ ਲੈ ਕੇ ਵੀ ਜਾਂਦੇ ਆ ਹਸਪਤਾਲ ਦੇ ਵਿੱਚ ਤਾਂ ਵੀ 5 ਸਾਲ ਦੀ ਕੈਦ ਆ ਤੇ ਨਾਲ 5 ਲੱਖ ਰੁਪਈਆ ਜੁਰਮਾਨਾ ਵੀ ਹੈ ਜੀ।
ਹਾਂਜੀ ਹਾਂਜੀ,
ਕਿਸੇ ਵੀ ਹਾਲਤ ਦੇ ਵਿੱਚ ਡਰਾਈਵਰ ਤਾਂ ਬਚੀ ਨਾ ਵੀਰੇ, ਨਾ ਚੱਕ ਕੇ ਬਚਦਾ ਵਾ ਤੇ ਨਾ ਛੱਡ ਕੇ ਬਚਦਾ ਵਾ।
ਜੇ
ਤੇ ਹੁਣ ਮੈਨੂੰ ਇੱਕ ਗੱਲ ਦੱਸੋ, ਜਿਹੜੇ ਬੰਦੇ ਦੀ ਤਨਖਾਹ 10,000 ਰੁਪਈਆ, ਉਹ 10 ਲੱਖ ਕਿੱਥੋਂ ਦਊਗਾ? ਜੇ 10 ਲੱਖ ਉਹਦੇ ਕੋਲ ਹੀ ਹੋਵੇ, ਉਹ ਆਪਦਾ ਨਾ ਕੋਈ ਹੋਰ ਕੰਮ ਤੋਰ ਲਵੇ ਵੀਰੇ।
ਮਤਲਬ ਤੁਹਾਡਾ ਕਹਿਣਾ ਕਿ ਜੇ ਕਾਨੂੰਨ ਦੇ ਤਹਿਤ ਇਹ ਪ੍ਰਾਵਧਾਨ ਨਾ ਹੋਵੇ ਕਿ ਸਜ਼ਾ ਨਾ ਹੋਵੇ, ਕਾਨੂੰਨ ਦਾ ਸਾਹਮਣਾ ਕਰਨ ਦੇ ਲਈ ਮੌਜੂਦ ਆ, ਜੇਕਰ ਕੋਈ ਗਲਤੀ ਹੁੰਦੀ ਵੀ ਆ ਤਾਂ ਕਾਨੂੰਨ ਦਾ ਸਾਹਮਣਾ ਕਰੋਗੇ।
ਹਾਂਜੀ ਹਾਂਜੀ,
ਮਤਲਬ ਇਸ ਤਰ੍ਹਾਂ ਦੀ ਨਹੀਂ ਹੋਣੀ ਚਾਹੀਦੀ ਵੀ ਜੇਕਰ ਕੋਈ ਜਾਂਦਾ ਤਾਂ ਉਹ 'ਤੇ ਸਜ਼ਾ ਦਾ ਪਹਿਲਾਂ ਹੀ ਪ੍ਰਾਵਧਾਨ ਹੋਵੇ ਭੱਜਣ ਦੇ।
ਪਹਿਲਾਂ ਹੀ ਸਰ, ਪਤਾ ਗੱਲ ਕੀ ਹੈ, ਡਰਾਈਵਰ ਪਹਿਲਾਂ ਹੀ ਮਾਰਿਆ ਪਿਆ, ਡਰਾਈਵਰ ਮਹਿਕਮਾ ਸਾਰਾ, ਤੇ ਇਹ ਕਾਨੂੰਨ ਲਾ ਕੇ ਇਹਨਾਂ ਨੇ ਜਮਾਂ ਹੀ ਦੱਬ ਦੇਣਾ ਵਾ। ਇੱਥੇ ਇੰਡੀਆ ਦੇ ਵਿੱਚ ਡਰਾਈਵਰ ਹੀ ਨਹੀਂ ਬਚਣਾ ਇਸ ਹਿਸਾਬ ਨਾਲ ਜੀ, ਸਾਰੇ ਬਾਹਰ ਨੂੰ ਹੀ ਭੱਜਣਗੇ। ਜਿਹੜੇ ਟਰਾਂਸਪੋਰਟਰ ਨੇ, ਜੇ ਡਰਾਈਵਰ ਹੋਣਗੇ ਟਰਾਂਸਪੋਰਟਾਂ ਚੱਲਣਗੀਆਂ ਕਿਵੇਂ? ਤਾਂ ਹੀ ਚੱਲਣਗੀਆਂ, ਟਰਾਂਸਪੋਰਟਾਂ ਚੱਲਣਗੀਆਂ ਤਾਂ।
ਟਰਾਂਸਪੋਰਟ ਨੂੰ ਦੇਸ਼ ਦੀ ਆਰਥਿਕ ਵਿਵਸਥਾ ਦਾ ਧੁਰਾ ਕਿਹਾ ਜਾਂਦਾ ਹੈ ਕਿ ਉਹ ਤੋਂ ਬਿਨਾਂ ਸਭ ਕੁਝ ਅੱਜ ਇਹ ਦੇਖਣ ਨੂੰ ਮਿਲ ਰਿਹਾ ਸੀ, ਪੈਟਰੋਲ ਪੰਪਾਂ ਦੇ ਵੀ ਕਵਰੇਜ ਕੀਤੀ ਹੈ, ਹਾਹਾਕਾਰ ਮੱਚੀ ਪਈ ਆ ਲੋਕਾਂ 'ਚ।
ਤੁਰਾ ਕਿਹਾ ਜਾਂਦਾ ਜੀ। ਹਾਂਜੀ ਹਾਂਜੀ, ਪੈਟਰੋਲ ਟੈਂਕੀਆਂ, ਡੀਜ਼ਲ ਟੈਂਕੀਆਂ ਵੀ ਵੀਰੇ ਡਰਾਈਵਰ ਹੀ ਚਲਾਉਂਦਾ।
ਹੈ ਕਿ ਨਹੀਂ? ਸਬਜ਼ੀ ਦੀ ਕੋਈ ਗੱਡੀ ਆ, ਉਹ ਵੀ ਡਰਾਈਵਰ ਹੀ ਚਲਾਉਂਦਾ। ਕੋਈ ਮੰਡੀ ਦੇ ਵਿੱਚ ਕੋਈ ਗੱਡੀ ਜਾਂਦੀ ਆ, ਉਹ ਵੀ ਡਰਾਈਵਰ ਹੀ ਚਲਾਉਂਦਾ। ਹਰ ਚੀਜ਼ ਡਰਾਈਵਰਾਂ ਦੇ ਸਿਰ ਤੇ ਹੀ ਚੱਲਦੀ ਹੈ ਵੀਰੇ। ਜਦ ਡਰਾਈਵਰ ਨੂੰ ਹੀ ਸਰਕਾਰ ਨੇ ਮਾਰ ਦੇਣਾ ਵਾ ਤਾਂ ਡਰਾਈਵਰ ਕਰੇ ਕੀ ਹੁਣ? ਸੜਕ ਤੇ ਹੀ ਆਊਗਾ ਡਰਾਈਵਰ ਵੀਰੇ।
ਬੰਦੇ ਨੂੰ ਇੱਕ ਜਨਮ ਤੋਂ ਲੈ ਕੇ ਇੱਕ ਮੌਤ ਤੱਕ ਡਰਾਈਵਰ ਹਮੇਸ਼ਾ ਵਾਸਤੇ ਕੰਮ ਆਉਂਦਾ। ਮੰਨ ਲਓ ਐਂਬੂਲੈਂਸ ਤੋਂ ਲੈ ਕੇ ਡੈੱਡ ਬੋਡੀ ਤੱਕ ਵੀ ਡਰਾਈਵਰ ਹੀ ਢੋਅ ਢੁਆਈ ਕਰਦਾ ਰਹੀ ਚੀਜ਼ ਦੀ। ਤੇ ਜੇ ਡਰਾਈਵਰ ਇੰਨੇ ਜੋਗਾ ਹੋਵੇ, ਇੰਨੀ ਸਜ਼ਾ ਭੁਗਤਣ ਜਾਂ ਇੰਨੇ ਜੁਰਮਾਨੇ ਦੇਣ ਜੋਗਾ ਹੋਵੇ, ਫਿਰ ਆਪਣਾ ਪਰਸਨਲ ਕੰਮ ਕਰ ਲਏ ਕੋਈ, ਆਪਦੇ ਕੋਈ ਹੋਰ ਕੋਈ ਆਪਦਾ ਕਿੱਤਾ ਖੋਲ੍ਹ ਲਏ ਕੋਈ। ਜੇ ਇੰਨੇ ਜੋਗਾ ਨਹੀਂ ਤਾਂ ਕਰਕੇ ਸਾਨੂੰ ਇਹ ਕੰਮ ਕਰ, ਸਾਡਾ ਕੰਮ ਨਹੀਂ ਮਾੜਾ ਹੈ, ਪਰ ਸਾਨੂੰ ਇਹ ਲੋਕਾਂ ਨੇ, ਪ੍ਰਸ਼ਾਸਨ ਨੇ ਮਾੜਾ ਬਣਾਇਆ ਗਿਆ। ਸਾਡਾ ਕੰਮ ਬਹੁਤ ਵਧੀਆ, ਅਸੀਂ ਆਪਦਾ ਮਿਹਨਤ ਕਰਕੇ ਖਾ ਰਹੇ ਹਾਂ। ਮਿਹਨਤ ਕਰਨ ਦੇ ਬਾਵਜੂਦ ਵੀ ਸਾਡੇ ਨਾਲ ਧੱਕਾ ਹੋ ਰਿਹਾ ਜੀ। ਤੇ ਸਾਡੀ ਬੇਨਤੀ ਆ ਜਿੰਨੀ ਪਬਲਿਕ ਨੂੰ ਵੀ ਆ ਵੀ ਸਾਡਾ ਸਾਥ ਦਿਓ ਤੇ ਸਾਡੇ ਨਾਲ ਮੋਢਾ ਮੋਢਾ ਲਾ ਖੜੋ। ਜਿੰਨੇ ਹੋਰ ਵੀ ਡਰਾਈਵਰ ਭਰਾ ਸਾਡੇ ਤੁਹਾਡੇ ਚੈਨਲ 'ਤੇ ਹੀ ਸੁਣਦੇ ਨੇ ਵੀ ਸਾਡਾ ਸਾਥ ਦਿਓ। ਅਸੀਂ ਇਹ 3 ਦਿਨ ਲਈ ਸਾਨੂੰ ਸਾਡੀ ਯੂਨੀਅਨ ਵੱਲੋਂ ਕਾਲ ਆਈ ਗਈ ਸੀ, ਅਸੀਂ 3 ਦਿਨ ਲਈ ਪ੍ਰਸ਼ਾਸਨ ਕਰਾਂਗੇ ਤੇ ਜੋ ਗੱਡੀ ਆਉਂਦੀ ਹੈ ਮੰਨ ਲਓ ਉਸ ਨੂੰ ਡਰਾਈਵਰ ਭਰਾ ਨੂੰ ਰੋਕ ਕੇ ਸਮਝਾ ਰਹੇ ਹਾਂ।
ਜੇ ਸਰਕਾਰ ਮੰਨਦੀ ਆ ਸਰ ਮੰਗਾਂ ਤਾਂ ਠੀਕ ਆ, ਨਹੀਂ ਤਾਂ ਵਧੂਗਾ ਵੀ ਇਹ।
ਵਧਾਉਣਾ ਪੈਂਦਾ ਵਧਾਵਾਂਗੇ ਵੀ। ਜੇ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਇਹ ਅੰਦੋਲਨ ਵੱਧ ਵੀ ਸਕਦਾ ਜੀ।
ਅੱਗੇ ਵਧਾ ਵੀ ਸਕਦੇ ਹੋ।
ਹਜੇ ਤਾਂ ਅਸੀਂ ਹੱਥ ਜੋੜ ਕੇ ਬੇਨਤੀ
ਹਾਂਜੀ,
ਹਾਂਜੀ ਬਾਬਾ ਜੀ ਲੈ ਲਓ ਬੈਠੇ, ਕੋਈ ਗੱਲ ਨਹੀਂ।
ਕਰ ਰਹੇ ਹਾਂ ਸਰਕਾਰ ਨੂੰ ਵੀ ਜਿਹੜੇ ਆ ਕਾਨੂੰਨ ਬਣਾਏ ਨੇ ਇਹਨਾਂ ਨੂੰ ਰੱਦ ਕੀਤਾ ਜਾਵੇ। ਬੇਨਤੀ ਹੱਥ ਜੋੜ ਕੇ ਕਰਦੇ ਹਾਂ ਅਸੀਂ ਹਜੇ, ਠੀਕ ਹੈ ਜੀ।
ਕੀ ਕਹਿਣਾ ਜੀ ਤੁਹਾਡਾ?
ਜੇ ਵਾਹਿਗੁਰੂ ਜੀ, ਜੇ ਨਾ ਸਾਡੇ ਆਹ ਇੰਨੀ ਕੁ ਆਵਾਜ਼ ਉਹਨਾਂ ਤੱਕ ਨਾ ਪਹੁੰਚੀ ਤਾਂ ਅਸੀਂ ਪ੍ਰੋਪਰ ਰੋਡ ਤੇ ਸਾਰੇ ਰੋਡ ਜਾਮ ਕਰਾਂਗੇ। ਮੇਨ ਨੈਸ਼ਨਲ NH ਜਾਂਦਾ ਸਾਡੇ, ਅਸੀਂ ਉਹ ਵੀ ਜਾਮ ਕਰਾਂਗੇ, ਆਹ ਵੀ ਜਾਮ।
ਅਗਲਾ ਐਕਸ਼ਨ ਹੋਈ ਮੈਂ ਪੁੱਛਣ ਜਾ ਰਿਹਾ ਸੀ, ਇਸ ਜੇ ਹੜਤਾਲ ਦੀ ਕਾਲ ਦੇ ਨਾਲ ਸਰਕਾਰ ਤੇ ਕੋਈ ਨਹੀਂ ਅਸਰ ਦਿਖਾਈ ਦਿੰਦਾ ਤਾਂ ਅਗਲਾ ਕੀ ਐਕਸ਼ਨ ਹੋਊਗਾ?
ਅਗਲਾ ਐਕਸ਼ਨ ਫਿਰ ਚੱਕਾ ਜਾਮ ਜੀ, ਟੋਟਲੀ ਓਵਰ ਟੂ ਆਲ, ਜਿੰਨੇ ਵੀ ਰੋਡ ਪੰਜਾਬ ਦੇ ਚੱਲਦੇ ਨੇ ਜੋ ਵੀ ਹੈ।
ਹੁਣ ਵੀ ਜਾਣੀ ਕਿ ਆਲ ਇੰਡੀਆ ਦੇ ਵਿੱਚ ਹੀ ਰੋਕਿਆ ਗਿਆ ਜੀ। ਹੁਣ ਵੀ ਜਾਣੀ ਕਿ ਆਲ ਇੰਡੀਆ ਦੇ ਵਿੱਚ ਹੜਤਾਲ ਸਾਡੀ, ਜਿੰਨੇ ਵੀ ਸਾਡੇ ਡਰਾਈਵਰ ਭਰਾ,
80 ਲੱਖ ਦੇ ਕਰੀਬ ਡਰਾਈਵਰ ਵੱਲੋਂ ਕੀਤੀ ਗਈ ਹੈ ਹੜਤਾਲ।
ਹਾਂਜੀ 80 ਲੱਖ ਤੋਂ ਪਲੱਸ ਹੀ ਆ ਜੀ ਜਿੰਨੇ ਸਾਡੇ ਆਪਣੇ ਹੜਤਾਲ ਕੀਤੀ ਆ। ਜਿਹੜੇ ਮਾਲਕ ਨੇ, ਜਿਹੜੇ ਵਧੀਆ ਮਾਲਕ ਨੇ, ਉਹ ਨਾਲ ਸਟੈਂਡ ਲੈ ਰਹੇ ਨੇ, ਨਾਲ ਖੜ੍ਹ ਵੀ ਰਹੇ ਨੇ। ਅਸੀਂ ਜਿਹੜੀ ਇਹ ਬਾਈਟ ਦੇ ਰਹੇ ਹਾਂ ਤੁਹਾਨੂੰ, ਅਸੀਂ ਮਾਛੀਵਾੜਾ ਸਾਹਿਬ ਤੋਂ ਦੇ ਰਹੇ ਹਾਂ। ਮਾਛੀਵਾੜਾ ਸਾਹਿਬ ਦੇ ਯੂਨੀਅਨ ਦੇ ਮੂਹਰੇ ਖੜ੍ਹੇ ਹਾਂ ਵੀ ਸਾਡੇ ਮਾਲਕ ਕੰਪਨੀ ਸਾਡੇ ਨਾਲ ਹੀ ਖੜ੍ਹੇ ਜੀ। ਉਹ ਸਾਡੇ ਨਾਲ ਮੋਢਾ ਮੋਢਾ ਲਾ ਖੜ੍ਹੇ ਨੇ, ਸਾਡੇ ਤੋਂ 1 ਮਿੰਟ ਵੀ ਬਾਹਰ ਨਹੀਂ ਗਏ ਉਹ। ਚਾਹੇ ਗੱਡੀਆਂ ਸਾਨੂੰ 3 ਦਿਨ ਲਈ ਸਾਨੂੰ ਕਾਲ ਆਈ ਗਈ ਆ, ਜੇ ਸਾਡੇ ਮਤਲਬ ਇਹ ਸੈਂਟਰ ਗੌਰਮੈਂਟ ਨਹੀਂ ਸੁਣਦੀ, ਜੇ ਸਾਨੂੰ ਵੱਧ ਲੰਮਾ ਜਾਣਾ ਪਿਆ, ਵੱਧ ਲੰਬਾ ਵੀ ਜਾਵਾਂਗੇ ਤਾਂ ਵੀ ਸਾਡੇ ਨਾਲ ਸਾਡੇ ਮਾਲਕ ਨਾਲ ਖੜ੍ਹੇ ਆ। ਤੇ ਅਸੀਂ ਪਬਲਿਕ ਨੂੰ ਇਹ ਬੇਨਤੀ ਕਰਦੇ ਹਾਂ ਵੀ ਤੁਹਾਨੂੰ ਅਸੀਂ ਕਿਸੇ ਰਸਤੇ 'ਤੇ ਆਉਣ ਜਾਣ ਦੇ ਪ੍ਰੋਬਲਮ ਤੁਹਾਨੂੰ ਕੋਈ ਪਰੇਸ਼ਾਨੀ ਕਰਦੇ, ਪਰ ਤੁਸੀਂ ਸਾਨੂੰ ਕਿਸੇ ਪਾਸਿਓਂ ਤੰਗ ਨਾ ਕਰੋ, ਸਾਡਾ ਸਹਿਯੋਗ ਦਿਓ ਬਸ ਸਾਡਾ ਜੀ।
ਸੋ ਇਸ ਸਮੇਂ ਮਾਛੀਵਾੜਾ ਸਾਹਿਬ ਤੋਂ ਤੁਸੀਂ ਦੇਖ ਰਹੇ ਹੋ, ਗੱਡੀਆਂ ਨੂੰ ਰੋਕ ਕੇ ਇੱਕ ਅਪੀਲ ਕੀਤੀ ਜਾ ਰਹੀ ਹੈ ਸਾਰੇ ਡਰਾਈਵਰ ਵੀਰਾਂ ਨੂੰ ਸਾਥ ਦੇਣ ਦੇ ਲਈ। ਜੇਕਰ ਸਾਰੇ ਸਾਥ ਦੇਣਗੇ, ਇਹ ਜੋ ਪਰੇਸ਼ਾਨੀ ਹੈ ਜਲਦ ਹੀ ਇਸ ਦਾ ਹੱਲ ਕਰ ਲਿਆ ਜਾਵੇਗਾ। ਸੋ ਆਓ ਦੇਖਦੇ ਹਾਂ ਹੁਣ ਕਿਸ ਤਰ੍ਹਾਂ ਰੋਕਿਆ ਜਾਂਦਾ ਹੈ ਤੇ ਕਿਸ ਤਰ੍ਹਾਂ ਅਪੀਲ ਕੀਤੀ ਜਾਂਦੀ ਹੈ।
ਇੱਕ ਮਿੰਟ ਜੀ, ਗੱਲ ਨਹੀਂ ਸੀ। ਇੱਕ ਸਾਡੀ ਬੇਨਤੀ ਹੋਰ ਆ, ਜਿੰਨੀ ਪਬਲਿਕ ਆ ਆਲ ਇੰਡੀਆ ਦੇ ਵਿੱਚ, ਇਹ ਇਕੱਲਾ ਸਿਰਫ ਜਿੰਦਾਬਾਦ, ਇੱਕ ਸਿਰਫ ਇਹ ਹਾਂਜੀ ਹਾਂਜੀ ਇਹ
ਬੋਲੋ।
ਹਾਂਜੀ, ਇਹ ਆਪਣੇ ਇਹ ਸਿਰਫ ਇਹ ਇਕੱਲਾ ਜੇ ਭੁਲੇਖਾ ਆਮ ਜਨਤਾ ਨੂੰ, ਪਬਲਿਕ ਨੂੰ ਵੀ ਇਕੱਲਾ ਸ਼ਾਇਦ ਕਿਤੇ ਡਰਾਈਵਰਾਂ ਵਾਸਤੇ ਜਿਹੜਾ ਕਾਨੂੰਨ ਬਣਿਆ ਡਰਾਈਵਰਾਂ ਵਾਸਤੇ ਹੀ ਆ, ਨਹੀਂ, ਚਾਹੇ ਕਿਸੇ ਦੀ ਪਰਸਨਲ ਗੱਡੀ ਆ, ਆਪਦੀ ਘਰ ਦੀ ਕਾਰ ਵੀ ਹੈ, ਕੋਈ ਵੀ ਆ, ਜੇ ਉਹ ਆਪਣੀ ਪਰਸਨਲ ਕਾਰ ਤੇ ਗੱਡੀ ਤੇ ਵੀ ਜਾ ਰਿਹਾ ਉਹ ਤੇ ਦੇ ਦਿਓ ਕੋਈ ਨਾ, ਮਾੜਾ ਉੱਧਰ ਦਿਖਾ ਦਿਓ ਪਹਿਲਾਂ, ਕੋਈ ਨਾ ਦਿਖਾ ਦਿਓ।
ਸੋ ਆਓ ਦੋਸਤੋ, ਦੇਖ ਸਕਦੇ ਹੋ ਤੁਸੀਂ ਜਿਹੜੇ ਡਰਾਈਵਰ ਇਸ ਸਮੇਂ ਨਹੀਂ ਮੰਨ ਰਹੇ।
ਆਹ ਦੇਖੋ ਜੀ, ਇਹ ਡਰਾਈਵਰ ਭਾਈ ਆ ਸਾਡਾ, ਇਹ ਸਾਡੇ ਹੱਕ 'ਚ ਖੜਾ ਏ। ਠੀਕ ਹੈ ਜੀ, ਬਹੁਤ ਸਾਥ ਦੇ ਰਹੇ ਨੇ ਸਾਡਾ। ਇਹਨਾਂ ਕੋਲ 10-10 ਲੱਖ ਰੁਪਈਆ ਵੀ ਹੈਗਾ, ਮਾਲਕਾਂ ਨੇ ਪਾਇਆ ਹੋਇਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਇਹ ਤੁਸੀਂ ਨਾਲ ਨਹੀਂ ਹੈਗੇ ਜੀ?
ਨਾਲ ਆਈ, ਨਾਲ ਆ, ਬਿਲਕੁਲ ਨਾਲ ਆਈ ਸਾਰੇ।
ਇਹਨਾਂ ਦੀ ਹੜਤਾਲ ਦੇ ਬਾਵਜੂਦ ਵੀ ਗੱਡੀ ਚਲਾ
ਅਸੀਂ ਆ ਗੱਡੀ ਪਲਾਟ 'ਚ ਖੜਾਉਣੀ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ, ਰੋਡ ਤੇ ਖੜੀ ਸੀ, ਪਲਾਟ 'ਚ ਖੜਾਉਣੀ।
ਤੁਹਾਨੂੰ ਸਨਮਾਨਿਤ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਹੁਣ ਇਹਨਾਂ ਦਾ ਸਾਥ ਦੇਵੋਗੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਦੇਵਾਂਗੇ ਜੀ।
ਕਾਨੂੰਨਾਂ ਬਾਰੇ ਤੁਹਾਡਾ ਕੀ ਕਹਿਣਾ, ਜਿਹੜੇ ਕਾਨੂੰਨ ਨੇ?
ਕਾਨੂੰਨਾਂ ਬਾਰੇ ਇਹੀ ਕਹਿੰਦੇ ਆ ਜੀ, ਗਲਤ ਹੋ ਰਿਹਾ ਸਾਡੇ ਨਾਲ, ਡਰਾਈਵਰਾਂ ਨਾਲ, ਅਸੀਂ ਵੀ ਬੱਚੇ ਪਾਲਣੇ ਆ। ਹਾਂਜੀ ਹਾਂਜੀ।
ਸਾਡਾ ਵੱਧ ਤੋਂ ਵੱਧ ਸਾਥ ਦਿਓ।
ਰੱਦ ਕਰੋ ਕਾਲੇ ਕਾਨੂੰਨ, ਰੱਦ ਕਰੋ। ਇਹਨਾਂ ਨੂੰ ਖੜਾਓ ਛੋਟੇ ਵੀਰ, ਲਾਓ।
ਖੜਾਉਣ ਲੱਗਿਆ ਕਹਿੰਦੇ
ਜੇ ਜ਼ਿਆਦਾ ਪੈਸੇ ਦਾਨ ਪੁੰਨ ਕਰ ਦੋ। ਉਹਨੂੰ ਵੀ ਲਾਓ, ਉਹਨੂੰ ਵੀ ਲਾਓ, ਪਾਓ ਯਾਰ।
ਸੋ ਦੋਸਤੋ, ਦੇਖ ਸਕਦੇ ਹੋ ਤੁਸੀਂ ਜਿਹੜੇ ਡਰਾਈਵਰ ਚਲਾ ਰਹੇ ਨੇ ਗੱਡੀਆਂ, ਉਹਨਾਂ ਤੇ ਹਾਰ ਪਾਏ ਜਾ ਰਹੇ ਨੇ।
ਉਹ ਛੋਟੇ ਵੀਰ, ਹਾਰ ਹੁਣ ਤੈਨੂੰ ਹਾਰ ਤੋਂ ਡਰ ਲੱਗਦਾ? ਜਿੱਦਾਂ
ਗੱਡੀ ਲੋਡ ਕਰੀ ਆ,
ਓ ਛੋਟੇ ਵੀਰ,
ਉਹ ਹਾਰ ਪਵਾ ਲਾ, ਹਾਰ। ਗੱਡੀ ਲੋਡ ਆ ਤੇਰੀ, ਖਾਲੀ ਵੀ ਹੈ ਨਹੀਂ।
ਇਹ ਖਾਲੀ ਹੈ। ਉਹ ਚੱਲ ਲਾਓ ਇਹਦੀ ਗੱਡੀ ਸਾਈਡ ਦੇ ਅੰਦਰ, ਖਾਲੀ ਆ।
ਆ ਖਾਲੀ।
ਮਾੜੀ ਮੋਟੀ ਸ਼ਰਮ ਕਰੋ।
ਕੀ ਕਹਿਣਾ ਚਾਹੋਗੇ ਜੀ ਇਹ ਜਿਹੜੇ ਸਾਥ ਨਹੀਂ ਦੇ ਰਹੇ?
ਦੇਖੋ, ਬਹੁਤ ਮੂਰਖ ਲੋਕ ਨੇ ਜਿਹੜੇ ਸਾਥ ਨਹੀਂ ਦੇ ਰਹੇ। ਅਸੀਂ ਹਰ ਕੋਈ ਕਹਿੰਦਾ ਜੀ ਅਸੀਂ ਨਾਲ, ਚਲੋ ਕਿਸੇ ਦੀ ਮਜਬੂਰੀ ਆ, ਕੋਈ ਪਿੱਛੋਂ ਆ ਰਿਹਾ, ਉਹਨੇ ਘਰ ਵੀ ਜਾਣਾ, ਉਹਨਾਂ ਨੂੰ ਅਸੀਂ ਪਿਆਰ ਨਾਲ ਸਮਝਾ ਰਹੇ ਹਾਂ, ਕੋਈ ਗੱਲ ਨਹੀਂ, ਅੱਜ ਘਰੇ ਜਾਓ, ਕੱਲ੍ਹ ਨੂੰ ਸਾਡੇ ਸ਼ਾਮਲ ਹੋਵੋ ਨਾਲ। ਆਪਣੇ ਜ਼ਿਲ੍ਹੇ 'ਚ ਜਿੱਥੇ ਤੁਹਾਡੇ ਚੱਲਦਾ ਪ੍ਰੋਟੈਸਟ ਉੱਥੇ ਸ਼ਾਮਲ ਹੋਵੋ, ਮਾੜੀ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੇ। ਠੀਕ ਹੈ ਜੀ, ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਆ ਇਹਨਾਂ ਨੂੰ।
ਚੱਲਿਆ ਵਾ, ਤੁਹਾਨੂੰ ਪਤਾ ਹੀ ਲੱਗ ਜਾਂਦਾ ਵੀ ਇਹ ਪਹਿਲਾਂ।
ਨਹੀਂ, ਅਸੀਂ ਉਹ ਚਲੋ ਉਹਦੀ ਮਜਬੂਰੀ ਗਿਣ ਕੇ ਅਸੀਂ ਉਹਨੂੰ ਕਹਿੰਦੇ ਜੀ ਆਪਣੇ ਘਰ ਜਾ ਕੇ ਭਾਈ ਉੱਥੇ ਪਹੁੰਚ ਕੇ, ਆਪਣੇ ਜ਼ਿਲ੍ਹੇ 'ਚ ਪਹੁੰਚ, ਉੱਥੇ ਜਾ ਕੇ ਪ੍ਰੋਟੈਸਟ 'ਚ ਸ਼ਾਮਲ ਹੋ। ਇਹ ਕਾਨੂੰਨ ਰੱਦ ਹੋਣੇ ਚਾਹੀਦੇ ਨੇ ਜੀ।
ਜਿਹੜੀਆਂ ਖਾਲੀ ਗੱਡੀਆਂ ਵਾਹਿਗੁਰੂ ਜੀ, ਉਹਨਾਂ ਨੂੰ ਨਹੀਂ ਰੋਕਿਆ ਜਾਂਦਾ, ਉਹਨਾਂ ਨੇ ਤਾਂ ਖਾਲੀ ਕਰਕੇ ਆਪਣੇ ਪਰਿਵਾਰ ਤੱਕ ਘਰ ਪਹੁੰਚਣਾ ਹੀ ਆ।
ਤੁਹਾਨੂੰ ਪਤਾ ਹੀ
ਹਾਂਜੀ ਹਾਂ, ਇਹ ਖਾਲੀ ਆ, ਇਹ ਘਰ ਨੂੰ ਜਾ ਰਿਹਾ, ਉਹਦਾ ਪਤਾ ਹੀ ਲੱਗ ਜਾਂਦਾ।
ਹੁਣ ਜਿਹੜੇ ਮੰਤਰੀ ਨੇ ਜੀ, ਉਹ ਤਾਂ ਆਪਣੀਆਂ ਗੱਡੀਆਂ ਉਹਨਾਂ ਦੇ ਮੂਹਰੇ ਲੱਗ ਜਾਂਦੀਆਂ ਨੇ ਪਾਇਲਟ ਗੱਡੀਆਂ, ਠੀਕ ਹੈ ਜੀ, ਰੋਡ ਹੋ ਜਾਂਦੇ ਸਾਫ਼।
ਹਾਂਜੀ।
ਉਹਨਾਂ ਨੂੰ ਕੀ ਪਤਾ ਜੀ, ਇਹ ਉਹਨਾਂ ਨੇ ਕਾਨੂੰਨ ਤਾਂ ਥੋਪ ਤੇ ਜਿਹੜਾ ਰੋਡ ਤੇ ਹਰ ਟਾਈਮ ਡਰਾਈਵਰ ਗੱਡੀ ਚਲਾਉਂਦਾ। ਮੈਂ ਤਾਂ ਕਹਿੰਦਾ ਅਮਿਤ ਸ਼ਾਹ ਨੇ ਬਣਾਏ ਨੇ ਰੂਲ, ਠੀਕ ਆ। ਮੇਰੇ ਨਾਲ ਬੈਠੇ ਟਰੱਕ 'ਚ, ਮੇਰੇ ਨਾਲ ਟਰੱਕ 'ਚ ਬੈਠੇ, ਮੈਂ ਇੱਥੋਂ ਟਰੱਕ ਕਰਦਾ ਲੋਡ, ਨਾ ਨਾ ਮੇਰੇ ਨਾਲ ਬਹਿ ਕੇ ਚੱਲੇ ਜੀ।
ਖੜਦਾ ਮੌਕੇ ਤੇ ਕਿ ਭੱਜਦਾ?
ਹਾਲਾਤ ਦੇਖਣ ਉਹ ਰੋਡ ਦੇ ਕੀ ਨੇ, ਸਾਈਕਲਾਂ ਵਾਲੇ ਕਾਰਾਂ ਵਾਲੇ ਤਾਂ ਆਪ ਆ ਵੱਜਦੇ ਨੇ ਟਰੱਕਾਂ 'ਚ। ਉਹ ਵੀ ਡਰਾਈਵਰ ਨੇ, ਕਾਨੂੰਨ ਉਹਨਾਂ ਤੇ ਵੀ ਲਾਗੂ ਹੋਇਆ, ਉਹਨਾਂ ਨੂੰ ਵੀ ਨਾਲ ਸਾਥ ਦੇਣਾ ਚਾਹੀਦਾ। ਸਾਡੇ ਜਿਹੜਾ ਇੰਡੀਆ ਰੀਸਾਂ ਤਾਂ ਕਰਦਾ ਜੀ ਬਾਹਰ ਦੀਆਂ, ਕਾਨੂੰਨ ਬਣਾਦਾ ਬਾਹਰ ਦੀ, ਮੰਨ ਲਓ ਤਰਜ਼ ਤੇ ਬਣਾਦਾ, ਦੇਖ ਲਏ ਉੱਧਰ ਕਾਨੂੰਨ ਨੇ, ਪਰ ਸਾਡੇ ਰੋਡ ਵੀ ਦੇਖੋ ਕਿੱਦਾਂ ਦੇ ਨੇ।
ਉਹ ਫਰਜ਼ ਤਾਂ ਦਿੱਤੇ ਜਾ ਰਹੇ ਨੇ ਸੇਵਾਵਾਂ ਦੇ ਦੇਣ।
ਸਰਕਾਰ ਨੇ ਪਹਿਲਾਂ ਦੇਖੋ ਜ਼ਿਮੀਂਦਾਰਾਂ ਨੂੰ ਢਾਉਣ ਦੀ ਕੋਸ਼ਿਸ਼ ਕਰੀ। ਜ਼ਿਮੀਂਦਾਰ ਦਾ ਇੱਕ ਸਾਲ ਵੀਰ ਬਹਿ ਕੇ ਆ ਕੇ ਦਿੱਲੀ ਧਰਨਾ ਦਿੱਤਾ, ਅਸੀਂ ਵੀ ਗਏ ਆ, ਬੈਠੇ ਆ ਅਸੀਂ, ਤੁਸੀਂ ਵੀ ਗਏ ਹੋਵੋਗੇ। ਪਰ ਜਿਹੜਾ ਇਹ ਪ੍ਰੋਟੈਸਟ ਹੈ ਸਰਕਾਰ ਤੋਂ 2 ਦਿਨ ਨਹੀਂ ਚੱਲ ਹੋਣਾ। ਪੰਪ ਡਰਾਈ ਹੋ ਗਏ, ਠੀਕ ਹੈ ਜੀ, ਸਭ ਕੁਝ ਰੁਕ ਜਾਣਾ।
ਹਾਂਜੀ।
ਲੋਕਾਂ ਨੇ ਅੱਜ 2 ਦਿਨ ਦਾ ਪੈਟਰੋਲ ਲੈ ਲਿਆ ਹੋਊ, 3 ਦਿਨ ਕੱਢ ਲੂਗਾ ਕੋਈ, ਠੀਕ, ਕਿੰਨੇ ਦਿਨ ਚੱਲ ਜੂਗਾ।
ਕਿੰਨੇ ਕੁ ਦਿਨ ਚੱਲ ਜੂਗਾ ਜੀ?
ਸਾਡੇ ਡਰਾਈਵਰ ਵੀਰ ਟੈਂਕਰਾਂ ਵਾਲੇ ਉਹ ਵੀ ਪ੍ਰੋਟੈਸਟ ਸ਼ਾਮਲ ਨੇ, ਕੋਈ ਗੱਲ ਨਹੀਂ, ਸਾਰੇ ਆਲ ਇੰਡੀਆ ਦੇ ਪੰਪ ਡਰਾਈ ਹੋ ਜਾਣੇ ਨੇ। ਸਰਕਾਰ ਦੇ ਨਾਸੀ ਤੋਂ ਕੱਲ੍ਹ ਤੱਕ ਆ ਜਾਊਗਾ। ਅਸੀਂ ਤਾਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਕਾਨੂੰਨ ਤੁਸੀਂ ਰੱਦ ਕਰੋ। ਜੇ ਮੋਦੀ ਸਾਹਿਬ ਨੂੰ, ਅਮਿਤ ਸ਼ਾਹ ਜੀ ਨੂੰ ਲੱਗਦਾ ਵੀ ਰਾਹੁਲ ਗਾਂਧੀ ਟਰੱਕ 'ਚ ਬਹਿ ਕੇ ਜਾ ਸਕਦਾ ਵੀਡੀਓ ਬਣਾਉਣ ਖਾਤਰ, ਮੈਂ ਕਹਿੰਦਾ ਸਾਡੇ ਨਾਲ ਬੈਠ ਕੇ ਚੱਲਣ, ਦੇਖਣ ਵੀ ਹਾਂ ਡਰਾਈਵਰ ਦੀ ਕੀ ਜ਼ਿੰਦਗੀ ਹੁੰਦੀ ਆ, ਸਰਕਾਰ ਦੀ ਦੇਣ ਕੀ ਆ ਡਰਾਈਵਰਾਂ ਨੂੰ। ਕੋਈ ਫੈਸਿਲਿਟੀ ਦਿੱਤੀ ਸਰਕਾਰ ਨੇ ਡਰਾਈਵਰਾਂ ਨੂੰ ਤਾਂ ਕੀ ਦੇਣੀ ਹੈ, ਲੋਕਾਂ ਨੂੰ ਦੇ ਰਹੇ। ਸਿਰਫ ਆਪਣੀਆਂ ਵੋਟਾਂ ਖਾਤਰ ਗਿਣੇ ਚੁਣਵੇਂ ਲੋਕਾਂ ਨੂੰ ਦੇ ਦਿੰਦੇ ਨੇ ਫੈਸਿਲਿਟੀਆਂ। ਕਿਸੇ ਨੂੰ ਆਟਾ ਦਾਲ ਦਿੱਤੀ, ਕਿਸੇ ਨੂੰ ਆ ਮੋਦੀ ਯੋਜਨਾ 'ਚ ਆਵਾਸ 'ਚ ਘਰ ਬਣਾ ਕੇ ਦਿੱਤੇ ਛੋਟੇ ਛੋਟੇ। ਕੱਲ੍ਹ ਮੋਦੀ ਸਾਹਿਬ ਦੀ ਵੀਡੀਓ ਆਈ ਆ, ਉਹ ਬੈਠੇ ਸੀਗੇ ਬਿਹਾਰ, ਅਯੋਧਿਆ ਗਏ ਸੀਗੇ, ਗਏ ਤਾਂ ਉੱਥੇ ਆਪਣਾ ਭਾਸ਼ਣ ਦੇਣ ਸੀਗੇ, ਕਿਸੇ ਗਰੀਬ ਦੇ ਘਰੇ ਵੀ ਚਲੇ ਗਏ। ਉਹ ਤੇ ਗਏ ਕਿਉਂ? ਉਹ ਬਣਵਾਏ ਉਹਨਾਂ ਨੇ, ਪੈਸੇ ਦਿੱਤੇ ਉਹਨੂੰ, 50-50 ਹਜ਼ਾਰ ਲੱਖ ਦਿੱਤਾ ਹੋਊਗਾ, ਉੱਥੇ ਜਾ ਕੇ ਦੇਖਿਆ। ਬਾਕੀ ਹੋਰ ਲੋਕਾਂ ਦਾ ਵੀ ਉਹਨਾਂ ਨੂੰ ਹਾਲ ਪੁੱਛਣਾ ਚਾਹੀਦਾ, ਜਿੱਥੇ ਆਪਾਂ ਪੈਸਾ ਦੇਤਾ ਗੌਰਮੈਂਟ ਨੇ, ਸਿਰਫ ਉੱਥੇ ਜਾ ਕੇ ਆਪਣੀਆਂ ਮਸ਼ਹੂਰੀਆਂ ਕਰਦੇ ਨੇ। ਸਰਕਾਰ ਨੂੰ ਮਸ਼ਹੂਰੀਆਂ ਛੱਡ ਕੇ, ਆਹ ਹੋਰਡਿੰਗਾਂ ਬੋਰਡ ਲਾਉਣ ਤੋਂ ਬੇਲ ਛੱਡ ਕੇ ਲੋਕਾਂ ਵੱਲ ਧਿਆਨ ਦੇਣਾ ਚਾਹੀਦਾ।
ਆ ਟੈਂਪੂ ਡਰਾਈਵਰ ਰੱਖੋ, ਟੈਂਪੂ ਡਰਾਈਵਰ ਰੱਖੋ।
ਠੀਕ ਹੈ ਜੀ, ਸਾਡੀ ਬੇਨਤੀ ਤੁਸੀਂ ਪਹੁੰਚਾਓ, ਪੱਤਰਕਾਰ ਭਾਈਚਾਰਾ ਪਹੁੰਚਾਵੇ ਸਾਡੀ ਬੇਨਤੀ ਇਹ।
ਹਾਂਜੀ ਹਾਂਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਹਿਲੋਂ ਤਾਂ ਜੀ ਹੱਥ ਜੋੜ ਕੇ ਤਹਿ ਦਿਲੋਂ ਸਤਿਕਾਰ ਕਰਦੇ ਹਾਂ Unlimited Gyan channel ਦਾ, ਜਿਹੜੇ ਮਾਛੀਵਾੜਾ ਸਾਹਿਬ ਤੋਂ ਸਾਡੇ ਪੱਤਰਕਾਰ ਭਰਾ ਆਏ ਨੇ, ਅਸੀਂ ਇਹਨਾਂ ਦਾ ਬਹੁਤ ਰਿਣੀ ਆ ਤੇ ਧੰਨਵਾਦ ਕਰਦੇ ਹਾਂ। ਤੇ ਜਾਣੀ ਕਹਿਣ ਦਾ ਮਤਲਬ ਵੀ ਸਭ ਤੋਂ ਵੱਡਾ ਇੱਕ ਦੇਸ਼ ਦਾ ਧੁਰਾ ਮੰਨਿਆ ਗਿਆ ਸਾਡੀ ਆਰਮੀ ਨੂੰ, ਦੂਜੇ ਨੰਬਰ ਤੇ ਇੱਕ ਡਰਾਈਵਰ ਭਰਾਵਾਂ ਨੂੰ, ਸਾਡੇ ਜਿੰਨੇ ਡਰਾਈਵਰ ਨੇ, ਉਸ ਤੋਂ ਵੱਡਾ ਸਭ ਤੋਂ ਧੁਰਾ ਮੰਨਿਆ ਗਿਆ ਜਿਹਨੂੰ ਆਪਾਂ ਇੱਕ ਚੌਥਾ ਥੰਮ ਕਹਿ ਦਿੰਦੇ ਹਾਂ, ਸਾਡਾ ਜਿਹੜਾ ਮੀਡੀਆ ਜੀ, ਸਾਡਾ ਮੀਡੀਆ ਜਿਹੜਾ ਉਹਨੂੰ ਮੰਨਿਆ ਗਿਆ ਜੀ। ਤੇ ਸਾਨੂੰ ਇੱਕ ਬੇਨਤੀ ਕਰਦੇ ਹਾਂ ਅਸੀਂ ਇਹ ਚੈਨਲ ਰਾਹੀਂ, ਇਹ ਸਾਡੇ ਭਰਾ ਚੈਨਲ ਵਾਲੇ ਆਏ, ਸਾਡੇ ਮੀਡੀਆ ਭਰਾ ਨੇ, ਪੱਤਰਕਾਰ ਆਏ ਨੇ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ। ਜਿਸ ਤਰ੍ਹਾਂ ਇਹ ਆਏ ਨੇ, ਇਹਨਾਂ ਸਾਡੀ ਆਵਾਜ਼ ਬੁਲੰਦ ਕੀਤੀ, ਸਾਡੀ ਆਵਾਜ਼ ਸੁਣੀ ਆ, ਸਾਡੇ ਦੁੱਖ ਸੁਣੇ ਆ। ਇਸ ਤਰ੍ਹਾਂ ਹੀ ਦੂਜੇ ਚੈਨਲਾਂ ਨੂੰ ਕਹਿੰਦੇ ਆ ਵੀ ਜਿੱਥੇ ਜਿੱਥੇ ਵੀ ਤੁਹਾਡੇ ਇਲਾਕੇ ਏਰੀਏ ਪੈਂਦੇ ਨੇ, ਤੁਸੀਂ ਇਸ ਧਰਨਿਆਂ 'ਚ ਜਾਓ, ਡਰਾਈਵਰਾਂ ਜਾ ਕੇ ਦੁੱਖ ਸੁਣੋ, ਦੁੱਖ ਸੁਣ ਕੇ ਤੁਸੀਂ ਜਾ ਕੇ ਜਿੱਥੇ ਜਿੱਥੇ ਤੁਹਾਡੇ ਆਪਣੇ ਚੈਨਲ ਨੇ ਉਹਨਾਂ ਤੋਂ ਜਾ ਕੇ YouTube ਆ, ਚਾਹੇ ਸੋਸ਼ਲ ਮੀਡੀਆ, ਚਾਹੇ ਤੁਸੀਂ TV ਰਾਹੀਂ ਕਿਤੇ ਵੀ ਤੁਸੀਂ ਦਿਖਾਓ ਉਹਨਾਂ ਨੂੰ। ਤੇ ਜਿਸ ਤਰ੍ਹਾਂ ਇਹ ਸਾਡੇ ਭਰਾ ਆਏ ਨੇ ਸਪੈਸ਼ਲ, ਅਸੀਂ ਇਹਨਾਂ ਨੂੰ ਕੋਈ ਬੁਲਾਇਆ ਨਹੀਂ, ਸਪੈਸ਼ਲ ਚੱਲ ਕੇ ਸਾਡਾ ਦੁੱਖ ਸੁਣ ਕੇ ਇਹਨਾਂ ਨੂੰ ਪਤਾ ਲੱਗਾ।
ਉਹ ਦੇਖ ਕੇ ਰੁਕੇ ਆ ਤੁਹਾਨੂੰ।
ਹਾਂਜੀ, ਸਾਨੂੰ ਸਪੈਸ਼ਲ ਸਾਨੂੰ ਦੇਖ ਕੇ ਨਾ ਵੀ ਸਾਡੇ ਆ ਕੇ ਸਾਡੇ ਦੁੱਖ ਜਿਹੇ ਸਾਂਝੇ ਹੋਏ ਨੇ ਤੇ ਸਾਡੀ ਇਹਨਾਂ ਬਾਈਟ ਲਈ ਆ ਤੇ ਸਾਡੀ ਇਹ ਗੱਲਬਾਤ ਸਾਰੀ ਸੁਣੀ ਆ, ਤੇ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਜੀ।
ਸ਼ੁਕਰੀਆ ਜੀ ਤੁਹਾਡਾ ਵੀ, ਤੁਹਾਡੀ ਆਵਾਜ਼ ਪਹੁੰਚਾ ਰਹੇ ਆ ਤੇ ਸੰਗਤ ਵੀ ਜ਼ਿਆਦਾ ਤੁਹਾਡੇ ਨਾਲ ਹੀ ਆ, ਦੇਖੇ ਆ।
ਆਏ ਜੀ ਵੀ ਲਓ ਜੀ, ਆਟੋ ਵਾਲੇ ਗਰੀਬ ਬੰਦੇ ਆ ਜੀ।
ਹੈ ਜੀ।
ਕਰ ਮੈਂ ਕਿਹਾ ਜੀ, ਗਰੀਬ ਬੰਦੇ ਆ, ਕਿੱਥੇ ਅਸੀਂ ਕੈਨ ਭਰਾ ਕੇ ਰੱਖਾਂਗੇ ਤੇਲ ਦੇ? ਰੋਜ਼ 150, 100, 150 ਪਾਉਣੇ ਵਾਲੇ ਬੰਦੇ ਆ ਜੀ, ਉਹਦੇ ਨਾਲੇ ਘਰ ਗੁਜ਼ਾਰਾ ਕਰਦੇ ਆ ਜੀ। ਇਹਨਾਂ ਨੇ ਤਾਂ ਪੰਪ ਬੰਦ ਕਰਤੇ ਜੀ, ਹੁਣ ਤਕੜੇ ਲੋਕ ਕਰਾ ਸਕਦੇ ਨੇ ਪੀਪੀਆਂ ਕੈਨ ਭਰ ਕੇ।
ਨਾਲ ਹੋ ਜੀ ਤੁਸੀਂ ਤਾਂ?
ਹਾਂਜੀ ਹਾਂ, ਪੂਰੇ ਨਾਲ ਆ ਅਸੀਂ। 10 ਲੱਖ ਰੁਪਈਆ ਜੇ ਕਿਸੇ ਨੂੰ ਦੇ ਸਕਦੇ ਹੋਈਏ, ਫਿਰ ਅਸੀਂ ਗੱਡੀਆਂ ਕਿਉਂ ਚਲਾਈਏ? ਘਰ ਦਾ ਕੰਮ ਨਾ ਕਰੀਏ ਕੋਈ?
ਸੋ ਕਿਵੇਂ ਹੁਣ ਅਗਲਾ ਐਕਸ਼ਨ ਕੀ ਹੋਊਗਾ ਤੁਹਾਡਾ, ਬੱਸ ਜੋ ਤੁਹਾਡੀ ਯੂਨੀਅਨ ਆ ਬੱਸ ਡਰਾਈਵਰ?
ਜਦੋਂ ਫਿਰ ਅਸੀਂ ਗੱਡੀਆਂ ਹੀ ਨਹੀਂ ਚਲਾਉਣੀਆਂ, ਪਬਲਿਕ ਵੀ ਹੈਰਾਨ ਹੋਊਗੀ, ਸਰਕਾਰ ਨੂੰ ਤਾਂ ਫਿਰ ਪਤਾ ਲੱਗੂਗਾ ਹੀ ਇਸ ਕੰਮ ਦਾ।
ਠੀਕ ਹੈ ਜੀ।
ਸਾਡੇ ਟੈਂਕੀਆਂ ਵਾਲੇ ਵੀਰ 2-3 ਦਿਨਾਂ ਤੋਂ ਹੜਤਾਲ ਤੇ ਬੈਠੇ ਨੇ। ਜਦੋਂ ਡੀਜ਼ਲ ਨਹੀਂ ਆਉਣਾ, ਗੱਡੀਆਂ ਫਿਰ ਕਿੱਥੋਂ ਚੱਲਣਗੀਆਂ? ਫਿਰ ਤਾਂ ਕਿਸੇ ਦੀਆਂ ਕਾਰਾਂ ਵੀ ਨਹੀਂ ਚੱਲਣੀਆਂ, ਸਭ ਘਰੇ ਖੜਾਉਣਗੇ ਆਪਦੀਆਂ।
ਸ਼ੁਕਰੀਆ ਜੀ। ਅਸੀਂ ਸਭ ਤੋਂ ਵੱਡਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਹੜੇ ਸਾਡੇ ਟੈਂਕੀਆਂ ਡਰਾਈਵਰ ਨੇ ਵੀ, ਟੈਂਕਾਂ ਵਾਲੇ ਨੇ, ਜਿਹੜੇ ਪੰਪਾਂ ਦੇ ਉੱਪਰ ਤੇਲ ਸਪਲਾਈ ਕਰਦੇ, ਅਸੀਂ ਉਹਨਾਂ ਦਾ ਵੀ ਹੱਥ ਜੋੜ ਕੇ ਅਸੀਂ ਹੱਥ ਜੋੜ ਕੇ ਉਹਨਾਂ ਟੈਂਕੀ ਵਾਲੇ ਡਰਾਈਵਰਾਂ ਦਾ, ਡੀਜ਼ਲ ਵਾਲੇ ਪੈਟਰੋਲ ਡਰਾਈਵਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਸਾਡਾ ਪੂਰਾ ਸਭ ਤੋਂ ਪਹਿਲਾਂ ਸਹਿਯੋਗ ਉਹਨਾਂ ਦਿੱਤਾ।
ਜਿੰਨਾ ਪੂਰਾ ਪ੍ਰੈਸ਼ਰ ਪਾਇਆ ਉਹਨਾਂ ਨੇ।
ਪੂਰੀ ਜਿੰਨੇ ਉਹਨੇ ਯੂਨੀਅਨ ਨੇ, ਚਾਹੇ ਸੰਗਰੂਰ ਡਿਪੂ 'ਚ ਪੈ ਜਾਂਦੀ ਆ, ਜਲੰਧਰ ਡਿਪੂ ਆ, ਪਠਾਨਕੋਟ ਡਿਪੂ ਆ, ਬਠਿੰਡਾ ਡਿਪੂ, ਸਾਰੇ ਜਿੰਨੇ ਵੀ ਆਲ ਇੰਡੀਆ ਸਾਰਿਆਂ ਨੇ ਸਾਥ ਦਿੱਤਾ। ਇਸ ਟਾਈਮ ਪੰਪਾਂ ਦੇ ਉੱਪਰ ਪੂਰੀ ਟ੍ਰੈਫਿਕ ਆ, ਲੋਕਾਂ ਨੂੰ ਪੈਟਰੋਲ ਡੀਜ਼ਲ ਬਿਲਕੁਲ ਨਹੀਂ ਮਿਲ ਰਿਹਾ। ਅਸੀਂ ਚਾਹੁੰਦੇ ਨਹੀਂ ਵੀ ਲੋਕ ਵੀ ਕੌਣ ਆ, ਉਹ ਸਾਡੇ ਘਰਾਂ ਦੇ ਵਿੱਚੋਂ ਨੇ, ਸਾਡੇ ਭੈਣ ਭਰਾ ਨੇ, ਉਹ ਤੰਗ ਪਰੇਸ਼ਾਨ ਨਾ ਹੋਣ। ਪਰ ਸਾਡੀ ਇੱਕ ਮਜਬੂਰੀ ਬਣ ਚੁੱਕੀ ਆ ਵੀ ਸਾਨੂੰ ਇੱਕ ਇਹ ਸਰਕਾਰ ਨੇ, ਇਹਦੀਆਂ ਮਾੜੀਆਂ ਨੀਤਾਂ ਨੇ, ਜਿਹੜੇ ਤੇ ਕਾਲੇ ਕਾਨੂੰਨ ਆ, ਉਹਨਾਂ ਨੂੰ ਦੇਖਦੇ ਹੋਏ ਸਾਨੂੰ ਇਹ ਰੋਡ ਦੇ ਉੱਪਰ ਆਉਣਾ ਪੈ ਗਿਆ। ਅਸੀਂ ਇੱਕ ਸਾਡੇ ਹੱਥਾਂ 'ਚ ਸਟੀਅਰਿੰਗ ਹੋਣਾ ਚਾਹੀਦਾ ਸੀ। ਅਸੀਂ ਇੱਥੇ ਅੰਦੋਲਨ ਕਰ ਰਹੇ ਹਾਂ, ਆ ਕੇ ਧਰਨੇਬਾਜ਼ੀ ਕਰ ਰਹੇ ਹਾਂ। ਸਾਨੂੰ ਇਹ ਚੰਗੇ ਨਹੀਂ ਲੱਗਦੇ। ਵੈਸੇ ਅਸੀਂ ਮਿਹਨਤ ਕਰਨ ਵਾਲੇ, ਡੇਲੀ ਡੇਲੀ ਕਮਾ ਕੇ ਡੇਲੀ ਡੇਲੀ ਅਸੀਂ ਖਾਣ ਵਾਲੇ ਹਾਂ, ਕੋਈ ਸਾਡੇ ਐਡੇ ਵੱਡੇ ਕਾਰੋਬਾਰ ਹੈ ਨਹੀਂ ਗੇ। ਤੇ ਅਸੀਂ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਸਾਨੂੰ ਲੋਕਾਂ ਨੂੰ ਵੀ ਸਾਡਾ ਸਾਥ ਦਿਓ ਤੇ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਹਾਂ, ਮੋਦੀ ਸਰਕਾਰ ਨੂੰ ਖਾਸ ਕਰਕੇ, ਵੀ ਇਹ ਜਿਹੜੇ ਕਾਲੇ ਕਾਨੂੰਨ ਨੇ ਇਹਨਾਂ ਨੂੰ ਰੱਦ ਕੀਤਾ ਜਾਵੇ। ਤੇ ਮੈਂ ਫਿਰ ਦੁਬਾਰਾ ਇਸ ਚੈਨਲ ਦਾ ਹੀ ਧੰਨਵਾਦ ਕਰਦੇ ਹਾਂ ਤੇ ਜਿਹੜੇ ਹੋਰ ਵੀ ਚੈਨਲ ਮੇਰੇ ਵੀਰ ਜਿਨ੍ਹਾਂ ਦੀ ਬਾਈਟ ਲੈ ਰਹੇ ਜਾਂ ਇਹ ਚੀਜ਼ਾਂ ਦਿਖਾ ਰਹੇ, ਸਾਡੇ ਡਰਾਈਵਰ ਭਰਾ ਨੂੰ ਦਿਖਾ ਰਹੇ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ ਚੈਨਲ ਰਾਹੀਂ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਡਾ, ਤੁਸੀਂ ਆ ਕੇ ਸਾਡੀ ਦੁੱਖ ਸਾਂਝੇ ਹੋ, ਸਾਡੀ ਵੀ ਆਵਾਜ਼ ਚੱਕੀ ਹੈ ਜੀ।
ਨਹੀਂ, ਸਾਡਾ ਫਰਜ਼ ਹੈ ਜੀ ਤੁਹਾਡੀ ਆਵਾਜ਼ ਪਹੁੰਚਾਉਣਾ, ਸਾਡੀ ਡਿਊਟੀ ਹੈ ਜੀ।
ਧੰਨਵਾਦ ਜੀ।
ਸ਼ੁਕਰੀਆ ਜੀ। ਸੋ ਦੋਸਤੋ, ਕੀ ਕਹਿਣਾ ਤੁਹਾਡਾ ਇਸ ਬਾਰੇ ਤੇ ਜਰੂਰ ਕਮੈਂਟ ਕਰਨਾ। ਇਸ ਭਾਈਚਾਰੇ ਦੇ ਨਾਲ, ਇਹਨਾਂ ਦੀਆਂ ਮੰਗਾਂ ਦੇ ਨਾਲ ਸਹਿਮਤ ਹੋ ਤਾਂ ਕਮੈਂਟਾਂ ਦੇ ਵਿੱਚ ਇੱਕ ਟਾਈਪ ਕਰਨਾ, ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਦੀਆਂ ਮੰਗਾਂ ਗਲਤ ਨੇ ਤਾਂ ਕਮੈਂਟਾਂ ਦੇ ਵਿੱਚ ਦੋ ਟਾਈਪ ਕਰਨਾ, ਤਾਂ ਕਿ ਪਤਾ ਲੱਗ ਸਕੇ ਕਿ ਸਰੋਤੇ ਇਸ ਮਾਮਲੇ ਤੇ ਕੀ ਸੋਚਦੇ ਨੇ। ਸੋ ਜਲਦੀ ਇਸ ਬਾਰੇ ਕੋਈ ਹੋਰ ਅਪਡੇਟ ਤੁਹਾਡੇ ਸਾਹਮਣੇ ਰੱਖਾਂਗੇ। ਬਣੇ ਰਹਿਣਾ Unlimited Gyan ਦੇ ਨਾਲ। ਧੰਨਵਾਦ।